ਹਾਂਜੀ, ਕੀ ਨਾਮ ਹੈ ਤੁਹਾਡਾ?
ਰਜਿੰਦਰ ਸਿੰਘ ਜੀ।
ਕਿੱਥੋਂ ਚੱਲੇ ਸੀ, ਕਿੱਥੇ ਜਾ ਰਹੇ ਸੀ?
ਮੌੜ ਚੜ੍ਹਤ ਸਿੰਘ ਤੋਂ ਚੱਲੇ ਸੀਗੇ ਜੀ ਤੇ ਬਠਿੰਡੇ ਜਾ ਰਹੇ ਸੀ।
ਕਿਵੇਂ ਜਾ ਰਹੇ ਕੋਟਕਪੂਰੇ? ਕੋਟਕਪੂਰੇ ਜਾ ਰਹੇ?
ਹਾਂ ਜੀ, ਕੋਟਕਪੂਰੇ ਸ਼ਹਿਰ ਜਾ ਰਹੇ ਸੀਗੇ।
ਕਿਵੇਂ ਜਾ ਰਹੇ ਸੀ?
ਹੈ ਜੀ?
ਕਿਵੇਂ ਜਾ ਰਹੇ ਸੀ ਤੇ ਕੀ ਗੱਲ?
ਉੱਥੇ ਸ਼ਗਨ ਦਾ ਪ੍ਰੋਗਰਾਮ ਸੀ, ਉੱਥੇ ਜਾ ਰਹੇ ਸੀ।
ਫਿਰ ਕੀ ਹੋਇਆ?
ਕੋਟ ਫਤਿਹ ਕੋਲੇ ਆ ਕੇ ਗੱਡੀ ਲੱਗ ਗਈ ਜੀ ਭਤੀਜੇ ਦੀ ਮੇਰੇ ਦੀ।
ਅੱਛਾ, ਫਿਰ ਕਿੰਨੇ ਜਣੇ ਜ਼ਖਮੀ ਹੋਏ?
ਹਾਂਜੀ। ਤੇ ਚਾਰ ਜਣੇ ਜ਼ਖਮੀ ਹੈ ਜੀ, ਇੱਕ ਦੀ ਬਾਂਹ ਫ੍ਰੈਕਚਰ ਹੋਈ ਹੈ, ਇੱਕ ਦੀ ਡੈਡ ਹੋ ਗਈ।
ਮੌਤ ਵੀ ਹੋਈ ਹੈ?
ਹਾਂਜੀ।
ਕਿਵੇਂ ਲੱਗੀ ਗੱਡੀ, ਕੀ ਗੱਲ ਸੀ ਕਾਰਨ?
ਉਹ ਬੰਦਾ ਜਿਹੜਾ ਮੂਹਰੋਂ ਗੱਡੀ ਵਾਲਾ, ਉਹਦੀ ਦਾਰੂ ਪੀਤੀ ਹੋਈ ਹੈ ਜੀ।
ਗੱਡੀ ਦੇ ਵਿੱਚ ਗੱਡੀ ਮਾਰੀ?
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਪਰਮਜੀਤ।
ਕਿੱਥੋਂ ਆਏ ਸੀਗੇ?
ਅਸੀਂ ਚਰਚ ਮੋੜ ਤੋਂ।
ਚੱਲੇ ਕਿੱਥੇ ਸੀ?
ਕੋਟਕਪੂਰੇ ਜੀ।
ਕਿਵੇਂ ਚੱਲੇ ਸੀਗੇ?
ਹੈ ਨੀ।
ਕਿਵੇਂ ਚੱਲੇ ਸੀ?
ਅਸੀਂ ਸਾਡੇ ਖਮਣੀ ਮੰਨਣ ਜਾਂਦੇ ਸੀਗੇ ਕੁੜੀ ਦੇ।
ਅੱਛਾ।
ਮੁੰਡਾ ਤਾਂ ਬਾਹਰ ਸੀ, ਤੇ ਖਮਣੀ ਮੰਨਣ ਜਾਂਦੇ ਸੀ ਆਹ ਅੱਠ।
ਫਿਰ ਕੀ ਹੋਇਆ?
ਫਿਰ ਜੀ ਸਾਡੀ ਗੱਡੀ ਤਾਂ ਮੂਹਰੇ ਸੀਗੀ, ਇਹ ਗੱਡੀ ਦਸ ਮਿੰਟ ਬਾਅਦ ਤੁਰੀ ਘਰੋਂ। ਅਸੀਂ ਆ ਕੇ ਡੱਬੇ ਡੁੱਬੇ ਪਾਉਣੇ ਸੀਗੇ ਤੇ ਕੋਟ ਫਤਿਹ ਆ ਕੇ ਇਹਦਾ ਐਕਸੀਡੈਂਟ ਹੋ ਗਿਆ। ਇਹਦੇ ਆਪਦੀ ਸਾਈਡ ਤੇ ਉਹਦੇ ਸਾਡੇ ਆਏ, ਉਹਨੇ ਆ ਕੇ ਵਿੱਚ ਗੱਡੀ ਮਾਰੀ ਠਾ ਦੇ। ਸਾਨੂੰ ਤਾਂ ਸਮੀਰ ਫੋਨ ਆਇਆ, ਸਾਨੂੰ ਕਹਿੰਦੇ ਕੋਟ ਫੱਤੇ ਐਕਸੀਡੈਂਟ ਹੋ ਗਿਆ। ਫਿਰ ਅਸੀਂ ਕੋਟ ਫੱਤੇ ਵਗ ਗਏ, ਉੱਥੋਂ ਅਸੀਂ ਫਿਰ ਸਾਡੇ ਹਸਪਤਾਲ ਲੈ ਗਏ, ਉੱਥੋਂ ਅਸੀਂ ਵਾਪਸ ਹਸਪਤਾਲ।
ਜ਼ਖਮੀ ਕਿੰਨੇ ਹੋਏ ਹੋ?
ਅਹ ਜ਼ਖਮੀ ਤਾਂ ਜੀ ਕੋਟ ਫੱਤੇ ਕਹਿੰਦੇ ਐਕਸੀਡੈਂਟ ਹੋਇਆ, ਅਸੀਂ ਤਾਂ ਕੋਲੇ ਨਹੀਂ ਸੀਗੇ, ਸਾਡੀ ਗੱਡੀ ਦਾ।
ਕਿੰਨੇ ਕੁ ਬੰਦੇ ਜ਼ਖਮੀ ਇੱਥੇ ਆਏ?
ਜ਼ਖਮੀ ਜੀ ਮੇਰੇ
ਇੱਕ ਮੇਰੀ ਪੋਤੀ ਹੈ ਤੇ ਦੋ ਨੂੰਹਾਂ ਹੈ।
ਦੋ ਨੂੰਹਾਂ ਹੈ, ਇੱਕ ਮੁੰਡਾ ਵੀ ਹੈਗਾ ਜ਼ਖਮੀ।
ਤਿੰਨਾਂ ਦੇ। ਹਾਂ, ਚਾਰ ਜਣਿਆਂ ਦੀ ਸੱਟਾਂ ਜ਼ਿਆਦੀ ਹੈ।
ਹਾਂ, ਤੇ
ਸਦੋ ਸੁਣੀ ਗੱਲ ਪੁੱਤ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਮੌੜ ਚੜ੍ਹਤ ਸਿੰਘ ਜਾਂਦੇ ਸੀ, ਦਿਓਰ ਦਾ ਸ਼ਗਨ ਸੀਗਾ, ਸ਼ਗਨ ਪਾਉਣ ਜਾਂਦੇ ਸੀ।
ਮੌੜ ਚੜ੍ਹਤ ਸਿੰਘ ਵਾਲੇ ਤੋਂ ਚੱਲੇ ਸੀ?
ਚੱਲੇ ਸੀਗੇ।
ਕਿੱਥੇ ਜਾਂਦੇ ਸੀਗੇ?
ਮੈਂ ਕੋਟਕਪੂਰੇ ਜਾਂਦੇ ਸੀ।
ਫਿਰ ਕੀ ਹੋਇਆ, ਕੀ ਹੈ?
ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ, ਕਿਵੇਂ ਕੀ ਹੋ ਗਿਆ, ਐਕਸੀਡੈਂਟ ਹੋ ਗਿਆ ਐਂ ਪਤਾ ਲੱਗਿਆ ਬਸ ਵੀ ਐਕਸੀਡੈਂਟ ਹੋ ਗਿਆ। ਕੁਛ ਨਹੀਂ ਪਤਾ ਲੱਗਿਆ ਵੀ ਕੀ ਬਣ ਗਿਆ।
ਕਿੰਨੇ ਜਣੇ ਜ਼ਖਮੀ ਹੋ?
ਪਤਾ ਹੀ ਨਹੀਂ ਮੈਨੂੰ ਤਾਂ ਕੁਛ ਨਹੀਂ ਪਤਾ ਕਿੰਨੇ ਜਾਣੇ ਆਗੇ।
ਹਰਪ੍ਰੀਤ ਸਿੰਘ ਜੀ।
ਕੀ ਹੋਇਆ ਕੀ ਹੈ?
ਕੋਟ ਫੱਤੇ ਓਵਰਟੇਕ ਕਰਕੇ ਗੱਡੀ ਮਾਰੀ, ਨਾਲ ਦਾਰੂ ਦੀਆਂ ਬੋਤਲਾਂ ਪਈਆਂ ਵਿੱਚ। ਕਹਿੰਦੇ ਘਰ ਦੇ ਕਹਿੰਦੇ ਮੈਂਟਰੀ ਆਪਦੇ ਟੱਬਰ ਗੱਡੀ ਕਿਉਂ ਫੜਾਈ ਜੀ ਉਹਨੂੰ, ਮੈਂਟਰੀ ਆਪਦੇ ਟਾਈ।
ਤੁਸੀਂ ਕਾਹਦੇ ਸੀਗੇ?
ਅਸੀਂ ਵੀ ਸਵਿਫਟ ਗੱਡੀ ਤੇ ਸੀਗੇ ਜੀ, ਅਸੀਂ ਸ਼ਗਨ ਪਾਉਣ ਜਾ ਰਹੇ ਜੀ ਕੋਟਕਪੂਰੇ।
ਕਿੰਨੇ ਨੇ ਜ਼ਖਮੀ ਹੋਏ ਆ?
ਸਾਰਿਆਂ ਦੇ ਸਿਰ ਪੱਟੇ ਹੋਏ ਜੀ।
ਕਿੰਨੇ ਕੁ ਜਣੇ ਆ?
ਚਾਰ ਜਣਿਆਂ ਦੀ ਲੱਤਾਂ ਜੀ ਵੱਧ।
ਡੈਥ ਵੀ ਹੋਈ ਕੋਈ?
ਕੁੜੀਆਂ ਤੇ ਮੈਂ ਦੇਖੀ ਨਹੀਂ ਸੱਟ ਕਿੰਨੀ ਹੈ।
ਡੈਥ ਵੀ ਹੋਈ ਕੋਈ?
ਇੱਕ ਡੈਥ ਹੋ ਗਈ ਤਾਏ ਦੀ ਜੀ ਮੇਰੇ।